ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ, ਅਟਰਨੀ ਐਟ ਲਾਅ। ਕੱਲ ਅਸੀਂ ਵਾਸ਼ਿੰਗਟਨ ਡੀਸੀ ਗਏ ਸੀਗੇ ਤੇ ਉੱਥੇ ਕੈਪੀਟਲ ਹਿੱਲ ਦੇ ਉੱਤੇ, ਜਿੱਥੇ ਕਿ ਯੂਐਸ ਦੀ ਕਾਂਗਰਸ ਮੀਟਿੰਗ ਕਰਦੀ ਆ, ਦੋਨੇ ਜਿਹੜੇ ਸਦਨ ਨੇ, ਹਾਊਸ ਆਫ ਰੈਪਰੈਜ਼ੈਂਟੇਟਿਵ ਤੇ ਸੈਨੇਟ ਉੱਥੇ ਨੇ। ਉੱਥੇ ਦੇ ਅਸੀਂ ਕਈ ਇੰਪੋਰਟੈਂਟ ਜਿਹੜੇ ਅਮਰੀਕਾ ਦੇ ਲੀਡਰ ਨੇ, ਉਹਨਾਂ ਨਾਲ ਮਿਲੇ, ਮੁਲਾਕਾਤ ਹੋਈ ਤੇ ਉਹਦੇ ਨਾਲ ਨਾਲ ਜਿਹੜੇ ਸਪੈਸ਼ਲ ਐਡਵਾਈਜ਼ਰ ਨੇ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਜੀ ਦੇ, ਸਿਧਾਰਥ ਅਈਅਰ, ਉਹ ਵੀ ਸਾਨੂੰ ਵਾਈਟ ਹਾਊਸ ਤੋਂ ਮਿਲਣ ਆਏ ਤੇ ਉਹਨਾਂ ਨਾਲ ਵੀ ਬੜੀ ਲੰਬੀ ਚੌੜੀ ਜਿਹੜੀ ਮੀਟਿੰਗ ਹੋਈ। ਕੁਝ ਅਸੀਂ ਸਟੇਟ ਡਿਪਾਰਟਮੈਂਟ ਦੇ ਜਿਹੜੇ ਅਫੀਸ਼ੀਅਲਸ ਨੇ, ਉਹਨਾਂ ਨੂੰ ਵੀ ਮਿਲੇ। ਸੋ ਉਹਨਾਂ ਨਾਲ ਜਿਹੜੀ ਡਿਟੇਲ ਦੇ ਵਿੱਚ ਡਿਸਕਸ਼ਨ ਹੋਈ, ਉਹ ਦੋ ਮੁੱਦਿਆਂ ਤੇ ਹੋਈ। ਇੱਕ ਤਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਚੁਣੇ ਗਏ ਆ ਖਡੂਰ ਸਾਹਿਬ ਤੋਂ, ਉਹਨਾਂ ਦੀ ਰਿਲੀਜ਼ ਦਾ ਮਸਲਾ ਸੀ, ਕਿਉਂਕਿ ਹਿਊਮਨ ਰਾਈਟ ਦੇ ਵਾਇਲੇਸ਼ਨ ਦਾ ਮਸਲਾ। ਤੇ ਦੂਸਰਾ ਜਿਹੜੇ ਜਿਹਨੂੰ ਬੰਦੀ ਸਿੰਘ ਕਹਿੰਦੇ ਨੇ ਸਾਡੇ, ਉਹ ਸਿੰਘ ਜਿਨ੍ਹਾਂ ਨੇ ਕਿ ਜੇਲ੍ਹਾਂ ਜਿਹੜੀਆਂ ਨੇ ਉਹ ਉਹ ਕੱਟੀਆਂ ਨੇ ਤਾਂ ਸਜ਼ਾ ਪੂਰੀ ਹੋ ਗਈ ਆ, ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਉਹ ਵੀ ਇੱਕ ਬੜਾ ਸੀਰੀਅਸ ਹਿਊਮਨ ਰਾਈਟ ਇਸ਼ੂ ਹੈ। ਉਹਦੇ ਬਾਰੇ ਉਹਨਾਂ ਨਾਲ ਗੱਲਬਾਤ ਹੋਈ ਤੇ ਇਹ ਦੋ ਇਸ਼ੂ ਲੈ ਕੇ ਅਸੀਂ ਜਿਹੜਾ ਮੇਨ ਗੱਲਬਾਤ ਕੀਤੀ। ਸੋ ਪਹਿਲਾਂ ਮੈਂ ਦੱਸਦਾ ਵੀ ਸਾਡੀ ਗੱਲਬਾਤ ਕਿਹੜੇ-ਕਿਹੜੇ ਜਿਹੜੇ ਹੈਗੇ ਆ ਉਹ ਇੰਪੋਰਟੈਂਟ ਬੰਦਿਆਂ ਨਾਲ ਹੋਈ। ਸੋ ਸਾਰਿਆਂ ਤੋਂ ਪਹਿਲਾਂ ਤਾਂ ਸਿਧਾਰਥ ਅਈਅਰ, ਜਿਹੜੇ ਕਿ ਸਪੈਸ਼ਲ ਐਡਵਾਈਜ਼ਰ ਨੇ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਦੇ, ਉਹ ਵਾਈਸ ਪ੍ਰੈਜ਼ੀਡੈਂਟ ਦੇ ਵੱਲੋਂ ਉਹਨਾਂ ਦੇ ਭੇਜੇ ਤੇ ਸਾਨੂੰ ਮਿਲੇ। ਉਸ ਤੋਂ ਬਾਅਦ ਸੈਨੇਟਰ ਬੈਨ ਰੇ ਲੋਹਾਨ, ਇਹ ਨਿਊ ਮੈਕਸੀਕੋ ਦੇ ਸੈਨੇਟਰ ਨੇ। ਫਿਰ ਅਸੀਂ ਮਿਲੇ ਜੀ ਸੈਨੇਟਰ ਐਲੈਕਸ ਪਡੀਆ, ਜਿਹੜੇ ਕਿ ਕੈਲੀਫੋਰਨੀਆ ਦੇ ਸੈਨੇਟਰ ਨੇ। ਫਿਰ ਅਸੀਂ ਮਿਲੇ ਕਾਂਗਰਸ ਵੂਮਨ ਜਿਲ ਟਕੂਡਾ, ਜਿਹੜੇ ਕਿ ਹਵਾਈ ਤੋਂ ਕਾਂਗਰਸ ਵੂਮਨ ਨੇ। ਫਿਰ ਅਸੀਂ ਮਿਲੇ ਕਾਂਗਰਸ ਵੂਮਨ ਐਨਾ ਆਸ਼ੂ, ਜਿਹੜੇ ਕਿ ਕੈਲੀਫੋਰਨੀਆ ਤੋਂ ਕਾਂਗਰਸ ਵੂਮਨ ਨੇ। ਫਿਰ ਅਸੀਂ ਮਿਲੇ ਟੈਡ ਲੂ, ਜਿਹੜੇ ਕਿ ਕਾਂਗਰਸਮੈਨ ਹੈਗੇ ਕੈਲੀਫੋਰਨੀਆ ਤੋਂ। ਫਿਰ ਕੈਲੀਫੋਰਨੀਆ ਤੋਂ ਹੀ ਕਾਂਗਰਸਮੈਨ ਸਾਡੇ ਬੜੇ ਗੂੜ੍ਹੇ ਮਿੱਤਰ ਰੋ ਖੰਨਾ ਜੀ, ਜਿਹੜੇ ਕਿ ਆਪਣੇ ਇੰਡੀਅਨ ਮੂਲ ਦੇ ਨੇ ਲੇਕਿਨ ਬਹੁਤ ਜ਼ਿਆਦਾ ਆਪਣੀ ਕਮਿਊਨਿਟੀ ਨਾਲ ਖੜ੍ਹਦੇ ਨੇ, ਪੰਜਾਬੀਆਂ ਨਾਲ ਖੜ੍ਹਦੇ ਨੇ, ਸਿੱਖਾਂ ਨਾਲ ਬੜੀ ਉਹਨਾਂ ਦੀ ਗੂੜ੍ਹੀ ਦੋਸਤੀ ਆ, ਉਹਨਾਂ ਨੂੰ ਮਿਲੇ। ਉਦੋਂ ਬਾਅਦ ਕਾਂਗਰਸਮੈਨ ਕੈਲੀਫੋਰਨੀਆ ਤੋਂ ਬ੍ਰੈਡ ਸ਼ਰਮਨ, ਇਹ ਵੀ ਸਾਡੇ ਬਹੁਤ ਨੇੜੇ ਨੇ, ਇਹਨਾਂ ਨੂੰ ਮਿਲੇ। ਇਹਦੇ ਨਾਲ ਨਾਲ ਅਸੀਂ ਜਿਹੜੀ ਫੋਲੋ ਅਪ ਕੀਤੀ ਉਹ ਕੋਰੀ ਬੁੱਕਰ, ਜਿਹੜੇ ਸੈਨੇਟਰ ਨਿਊ ਜਰਸੀ ਦੇ, ਜਿਨ੍ਹਾਂ ਨੂੰ ਮੈਂ ਪਹਿਲਾਂ ਨਿਊ ਜਰਸੀ ਵੀ ਮਿਲਿਆ ਸੀ, ਉਹਨਾਂ ਨਾਲ ਮੈਂ ਫੋਲੋ ਅਪ ਮੀਟਿੰਗ ਕੀਤੀ। ਤੇ ਐਡਮ ਸ਼ਿਫ, ਜਿਹੜੇ ਕਿ ਕਾਂਗਰਸਮੈਨ ਹੈਗੇ ਆ ਕੈਲੀਫੋਰਨੀਆ ਤੋਂ, ਉਹਨਾਂ ਨਾਲ ਵੀ ਅਸੀਂ ਇੱਕ ਮੁਲਾਕਾਤ ਕੀਤੀ। ਸੋ ਇਹਨਾਂ ਲੀਡਰਾਂ ਦੇ ਨਾਲ ਸਾਡੀ ਗੱਲਬਾਤ ਹੋਈ। ਕੁਝ ਲੀਡਰ ਜੋ ਟਾਊਨ 'ਚ ਨਹੀਂ ਸੀ, ਉਹਨਾਂ ਦੇ ਅਸੀਂ ਚੀਫ ਆਫ ਸਟਾਫ ਨੂੰ ਮਿਲੇ, ਉਹਨਾਂ ਨਾਲ ਫੋਨ 'ਤੇ ਗੱਲ ਹੋਈ। ਉਹਨਾਂ ਦੇ ਵਿੱਚ ਜਿਹੜੇ ਮੇਨ ਜਿਹੜੇ ਪ੍ਰਮੁੱਖ ਨੇ, ਉਹ ਗ੍ਰੈਗਰੀ ਮੀਕਸ ਨੇ, ਉਹਨਾਂ ਦੇ ਚੀਫ ਆਫ ਸਟਾਫ ਨਾਲ ਅਸੀਂ ਗੱਲਬਾਤ ਕੀਤੀ। ਤੇ ਉਸ ਤੋਂ ਇਲਾਵਾ ਅਸੀਂ ਕਾਂਗਰਸਮੈਨ ਜਿਹੜੇ ਹੈਗੇ ਜਿਮ ਕੋਸਟਾ, ਉਹਨਾਂ ਦੇ ਜਿਹੜੇ ਚੀਫ ਆਫ ਸਟਾਫ ਨਾਲ ਗੱਲਬਾਤ ਕੀਤੀ। ਇਸ ਤਰ੍ਹਾਂ ਅਸੀਂ ਸਾਡੀਆਂ ਮੀਟਿੰਗਾਂ ਚੱਲੀਆਂ ਤੇ ਇਹ ਸਾਰੇ ਹੀ ਮੈਂ ਇਹਨਾਂ ਨੂੰ ਪਹਿਲਾਂ ਵੀ ਮਿਲਦਾ ਆ, ਸੋ ਮੇਰਾ ਇਹਨਾਂ ਨਾਲ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਚੰਗੇ ਜਿਹੜੇ ਹੈਗੇ ਸੰਬੰਧ ਨੇ ਤੇ ਉਹਨਾਂ ਨੂੰ ਮੈਂ ਅਕਸਰ ਇਮੀਗ੍ਰੇਸ਼ਨ ਦੇ ਇਸ਼ੂ ਜਿਹੜੇ ਹੈਗੇ ਆ ਉਹ ਚੱਕਦਾ ਰਹਿੰਦਾ, ਪਰ ਆ ਪਹਿਲੀ ਵਾਰੀ ਆ ਕਿ ਮੈਂ ਜਿਹੜੇ ਆ ਇੰਡੀਆ ਨਾਲ ਰਿਲੇਟਡ ਇਸ਼ੂਜ਼ ਨੇ ਇਹ ਚੱਕੇ ਨੇ, ਕਿਉਂਕਿ ਜਿਹੜੇ ਅਮਰੀਕਾ ਦੇ ਲੀਡਰ ਨੇ ਆਮ ਤੌਰ ਤੇ ਜਿਹੜੀਆਂ ਫੋਰਨ ਕੰਟਰੀਜ਼ ਹੁੰਦੀਆਂ ਨੇ ਉਹਨਾਂ ਦੇ ਵਿੱਚ ਇੰਟਰਫੀਅਰ ਕਰਨ ਤੋਂ ਗੁਰੇਜ਼ ਕਰਦੇ ਆ, ਕਿਉਂਕਿ ਜਿਹੜੇ ਮੁਲਕਾਂ ਦੇ ਆਪਸੀ ਜਿਹੜਾ ਸੰਬੰਧਾਂ ਦਾ ਇਸ਼ੂ ਹੁੰਦਾ। ਪਰ ਜਿੱਥੋਂ ਤੱਕ ਕਿ ਆਪਣੀ ਸਿੱਖ ਕੌਮ ਦਾ ਸੰਬੰਧ ਆ ਅਮਰੀਕਾ ਦੇ ਵਿੱਚ, ਕਿਉਂਕਿ ਸਿੱਖ ਜਿਹੜੇ ਨੇ ਬਹੁਤ ਜ਼ਿਆਦਾ ਮਿਹਨਤੀ ਨੇ, ਐਸਟੈਬਲਿਸ਼ ਨੇ ਤੇ ਇਹਨਾਂ ਦੀ ਬੜੀ ਰਿਸਪੈਕਟ ਕਰਦੇ ਨੇ। ਤੇ ਜਿਹੜੀ ਮੰਗ ਸੀਗੀ ਇਹ ਜਿਹੜੇ ਅਮਰੀਕਾ ਦੇ ਜਿਹੜੇ ਸਾਡੇ ਇੱਥੇ ਗੁਰਦੁਆਰਾ ਸਾਹਿਬਾਨ ਨੇ, ਕੁਝ ਉਹਨਾਂ ਦੀ, ਕੁਝ ਮੇਰੇ ਕਲਾਇੰਟ ਜਿਹੜੇ ਨੇ ਜਿਹੜੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ ਉਹਨਾਂ ਦੀ, ਪਲੱਸ ਜਿਹੜੇ ਆਮ ਇੱਥੇ ਸਿੱਖ ਸੰਗਤ ਆ ਉਹਦੀ ਇਹ ਮੰਗ ਸੀਗੀ। ਇਹਦੇ ਨਾਲ ਨਾਲ ਕੁਝ ਹੋਰ ਪੰਜਾਬੀ ਸਾਡੇ ਹਿੰਦੂ ਵੀਰ ਉਹ ਵੀ ਸਾਡੇ ਨਾਲ ਇਸ ਗੱਲ ਦੇ ਵਿੱਚ ਚਾਹੁੰਦੇ ਸੀ ਕਿ ਮੈਂ ਜਾ ਕੇ ਇਹਨਾਂ ਲੀਡਰਾਂ ਨਾਲ ਗੱਲਬਾਤ ਕਰਾਂ। ਸੋ ਦੋ ਮੇਨ ਇਸ਼ੂਆਂ ਤੇ ਮੇਰੀ ਗੱਲਬਾਤ ਹੋਈ ਤੇ ਮੈਂ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਕਰਾਇਆ ਤੇ ਉਹ ਮੇਰੇ ਨਾਲ ਤਕਰੀਬਨ ਸਹਿਮਤ ਹੋਏ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਮਸਲਾ ਹੈ ਇਹ ਸੀਰੀਅਸ ਹਿਊਮਨ ਰਾਈਟ ਅਬਿਊਜ਼ ਆ, ਕਿਉਂਕਿ ਜਿਹੜਾ ਜਦੋਂ ਵੀ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੋਵੇ ਜਾਂ ਚਾਰਜ ਲੱਗਿਆ ਹੋਵੇ ਜਾਂ ਸਜ਼ਾ ਉਸ ਤੋਂ ਵੱਧ ਹੋਵੇ ਤਾਂ ਉਹ ਜਿਹੜਾ ਹਿਊਮਨ ਰਾਈਟ ਅਬਿਊਜ਼ ਸਮਝਿਆ ਜਾਂਦਾ। ਸੋ ਜਿਹੜੇ ਇਹਨਾਂ ਦੇ ਖਿਲਾਫ ਚਾਰਜਿਸ ਨੇ ਉਹ ਬੇਲੇਬਲ ਅਫੈਂਸ ਨੇ ਤੇ ਨਾ ਬੇਲ ਹੋ ਸਕੇ ਇਸ ਕਰਕੇ ਐਨ ਐਸ ਏ ਲਾਇਆ ਗਿਆ ਤੇ ਐਨ ਐਸ ਏ ਲਾ ਕੇ ਵੀ ਇਹ ਜਿਹੜੀ ਸਟੇਟ ਦੇ ਰਹਿਣ ਵਾਲੇ ਨੇ ਪੰਜਾਬ, ਉਸ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ 'ਚ ਭੇਜਿਆ ਗਿਆ। ਇਹ ਬਿਲਕੁਲ ਉਸੇ ਤਰ੍ਹਾਂ ਕੀਤਾ ਗਿਆ ਜਿਸ ਤਰ੍ਹਾਂ ਕਿਸੇ ਟਾਈਮ 'ਤੇ ਅੰਗਰੇਜ਼ ਕਰਦੇ ਸੀ। ਉਹ ਵੀ ਇੱਦਾਂ ਦੇ ਹੀ ਅੰਗਰੇਜ਼ ਜੋ ਸਾਡਾ ਦੇਸ਼ ਆਜ਼ਾਦ ਨਹੀਂ ਸੀ ਤੇ ਇੱਦਾਂ ਦੇ ਕਾਨੂੰਨ ਬਣਾਉਂਦੇ ਸੀ, ਕਾਲਾ ਪਾਣੀ ਭੇਜਦੇ ਸੀਗੇ ਤੇ ਬੜੀ ਬੜੀ ਦੇਰ ਬੰਦਿਆਂ ਨੂੰ ਡਿਟੈਂਸ਼ਨ 'ਚ ਰੱਖਦੇ ਸੀ। ਇਹ ਉਸ ਕਿਸਮ ਦੀ ਹੀ ਕੇਸ ਆ ਤੇ ਇਹ ਬਿਲਕੁਲ ਇਸ ਤਰ੍ਹਾਂ ਦਾ ਹੈ ਕਿ ਜਿਸ ਤਰ੍ਹਾਂ ਆਪਾਂ ਸਮਝੋ ਕਿ ਕਿਸੇ ਬੰਦੇ ਨੇ ਸਾਈਕਲ ਦੀ ਚੋਰੀ ਕੀਤੀ ਹੋਵੇ ਤਾਂ ਉਹਨੂੰ ਉਮਰ ਕੈਦ ਦੀ ਸਜ਼ਾ ਹੋ ਜਾਵੇ। ਸੋ ਉਹਦੇ 'ਚ ਜਿਹੜੀ ਸਜ਼ਾ ਹੈਗੀ ਆ ਉਹ ਜੋ ਚਾਰਜਿਸ ਨੇ ਜਾਂ ਕ੍ਰਾਈਮ ਆ ਉਹਦੇ ਮੁਤਾਬਕ ਹੋਣੀ ਚਾਹੀਦੀ, ਜੇ ਵੱਧ ਹੋਵੇ ਤਾਂ ਹਿਊਮਨ ਰਾਈਟ ਦਾ ਅਬਿਊਜ਼ ਸਮਝਿਆ ਜਾਂਦਾ। ਇਸੇ ਤਰ੍ਹਾਂ ਹੀ ਜਿਹੜੇ ਬੰਦੀ ਸਿੰਘ ਨੇ ਜਿਹੜੇ ਕਿ ਜੇਲ੍ਹਾਂ ਕੱਟ ਚੁੱਕੇ ਨੇ, ਉਹ ਵੀ ਬੜੀ ਸੀਰੀਅਸ ਗੱਲ ਹੈ, ਕਿਉਂਕਿ ਜੇ ਕਿਸੇ ਬੰਦੇ ਨੇ ਆਪਣੀ ਸਜ਼ਾ ਪੂਰੀ ਕਰ ਲਈ ਆ ਤੇ ਉਹ ਸਜ਼ਾ ਤੋਂ ਵੱਧ ਨੂੰ ਤੁਸੀਂ ਰੱਖਦੇ ਹੋ ਤਾਂ ਇੱਕ ਦਿਨ ਰੱਖਣਾ ਵੀ ਗੁਨਾਹ ਉੱਥੇ, ਤੇ ਇੰਨੀ ਇੰਨੀ ਦੇਰ ਰੱਖਣਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਹਿਊਮਨ ਰਾਈਟ ਮਤਲਬ ਅਬਿਊਜ਼ ਸਮਝਿਆ ਜਾਂਦਾ। ਉਹਨਾਂ ਬਾਰੇ ਵੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਗੱਲ ਜਿਹੜੀ ਆ ਉਹ ਸਟੇਟ ਡਿਪਾਰਟਮੈਂਟ ਜਿਹੜਾ ਹੈਗਾ ਅਮਰੀਕਾ ਦਾ ਉਹਦੇ ਨਾਲ ਟੇਕ ਅਪ ਕਰਾਂਗੇ, ਸੈਕਟਰੀ ਆਫ ਸਟੇਟ ਨਾਲ ਕਰਾਂਗੇ, ਗਵਰਨਮੈਂਟ ਆਫ ਇੰਡੀਆ ਨਾਲ ਕਰਾਂਗੇ, ਸੋ ਗੱਲਬਾਤ ਹੋਏਗੀ। ਜਿਹੜਾ ਬੰਦੀ ਸਿੰਘਾਂ ਦਾ ਇਸ਼ੂ ਆ ਉਹਦੇ ਬਾਰੇ ਉਹਨਾਂ ਨੇ ਕਿਹਾ ਸੀ ਸਾਨੂੰ ਫਰਦਰ ਡਿਟੇਲ ਹੋਰ ਭੇਜੋ। ਸੋ ਮੈਂ ਉਹਨਾਂ ਨੂੰ ਡਿਟੇਲ ਮੰਗਾ ਕੇ ਜਿਹੜੇ ਮਤਲਬ ਕੇਸਿਸ ਨੇ ਉਹਦੀ ਭੇਜੂੰਗਾ ਤੇ ਉਹਨੂੰ ਫੇਰ ਫੋਲੋ ਅਪ ਮੀਟਿੰਗ ਲਈ ਵਾਸ਼ਿੰਗਟਨ ਡੀ ਸੀ ਜਿਹੜਾ ਜਾਵਾਂਗੇ। ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕੇਸ ਉਹਨਾਂ ਨੂੰ ਬੜਾ ਮਤਲਬ ਇੰਟਰਸਟਿੰਗ ਲੱਗਿਆ ਤੇ ਉਹ ਬੜੇ ਹੈਰਾਨ ਹੋਏ ਕਿ ਇੱਕ ਜਿਹੜਾ ਵਿਅਕਤੀ ਆ ਕਿ ਇੰਨੀਆਂ ਵੋਟਾਂ ਦੇ ਨਾਲ ਉਹ ਜਿੱਤਿਆ ਹੋਵੇ, ਲੋਕਾਂ ਦਾ ਮੈਂਡੇਟ ਆ ਤੇ ਸਰਕਾਰ ਜਿਹੜੀ ਆ ਇਹ ਉਹਦਾ ਮੈਂਡੇਟ ਲੋਕਾਂ ਦਾ ਹੋਣ ਦੇ ਬਾਵਜੂਦ ਵੀ ਉਹਨੂੰ ਛੱਡਣ ਬਾਰੇ ਕੋਈ ਗੱਲਬਾਤ ਨਹੀਂ ਕਰ ਰਹੀ ਤੇ ਉਹ ਲੀਡਰ ਨੇ ਜਿਹੜੇ ਕਿ ਦੁਨੀਆ ਦੇ ਜਿਹੜੀ ਹੈਗੀ ਪਾਲਿਸੀ, ਉਹਦੇ ਤੇ ਵਿਚਾਰਾਂ ਕਰਦੇ ਨੇ। ਇਸੇ ਤਰ੍ਹਾਂ ਹੀ ਫਿਰ ਜਿਹੜੇ ਸਾਨੂੰ ਜਦੋਂ ਸਿਧਾਰਥ ਅਈਅਰ, ਜਿਹੜੇ ਵਾਈਟ ਹਾਊਸ ਤੋਂ ਸਪੈਸ਼ਲ ਜਿਹੜੇ ਕਿ ਸੀਨੀਅਰ ਐਡਵਾਈਜ਼ਰ ਹੈਗੇ ਆ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਦੇ, ਉਹਨਾਂ ਦੇ ਭੇਜੇ ਤੇ ਮੈਨੂੰ ਮਿਲਿਆ ਕਿ ਉਹਨਾਂ ਨੇ ਵੀ ਡਿਸਕਸ ਕੀਤਾ। ਉਹ ਆਲਰੇਡੀ ਇੱਥੇ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕਰਤਾ, ਪੈਰਵੀ ਸ਼ੁਰੂ ਆ। ਸੋ ਸਾਡੀ ਜਿਹੜੀ ਅਮਰੀਕਾ ਦੇ ਮਤਲਬ ਸਿੱਖਾਂ ਦੀ ਮੰਗ ਆ ਜਾਂ ਕਹਿ ਲਓ ਸਾਰੇ ਪੰਜਾਬੀਆਂ ਦੀ ਮੰਗ ਆ, ਉਹ ਬੇਸਿਕਲੀ ਇਹ ਹੈਗੀ ਆ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਇਹਨਾਂ ਤੇ ਐਨ ਐਸ ਏ ਹਟਾਈ ਜਾਵੇ, ਇਹਨਾਂ ਨੂੰ ਮਤਲਬ ਛੱਡਿਆ ਜਾਵੇ ਤਾਂ ਕਿ ਉਹ ਬਾਹਰ ਆ ਕੇ ਜਿਹੜੀ ਉਹਨਾਂ ਦੀ ਡਿਊਟੀ ਆ ਐਜ਼ ਏ ਮੈਂਬਰ ਪਾਰਲੀਮੈਂਟ ਉਹ ਕਰ ਸਕਣ, ਸਹੁੰ ਚੱਕ ਸਕਣ। ਤੇ ਨਾਲ ਹੀ ਜਿਹੜੇ ਬੰਦਿਆਂ ਨੇ ਜੇਲ੍ਹਾਂ ਕੱਟੀਆਂ ਨੇ, ਜੇਲ੍ਹਾਂ ਪੂਰੀਆਂ ਹੋ ਗਈਆਂ, ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਵੀ ਜਿਹੜਾ ਹੈ ਉਹ ਉਹ ਛੱਡਿਆ ਜਾਵੇ। ਸੋ ਇਹਦੇ ਬਾਰੇ ਅਸੀਂ highest level of the American government ਤੱਕ ਇਹ ਜਿਹੜਾ ਇਸ਼ੂ ਪਹੁੰਚਾਇਆ। ਬੜੀ ਸਕਸੈਸਫੁਲ ਗੱਲਬਾਤ ਹੋਈ। ਇਹ ਕੁਝ ਮੀਟਿੰਗਾਂ ਕੱਲ੍ਹ ਹੋਈਆਂ ਜ਼ਿਆਦਾ, ਕੁਝ ਅੱਜ ਵੀ ਹੋਈਆਂ, ਤੇ ਉਹ ਕਰਕੇ ਅਸੀਂ ਇਹਨੂੰ ਜਿਹੜਾ ਹੈਗਾ ਉਹ ਹੁਣ ਵਾਪਸ ਆ ਗਏ ਆ ਰੈਪ ਅਪ ਕਰਕੇ, ਤੇ ਫੋਲੋ ਅਪ ਜਿਹੜਾ ਹੈਗਾ ਉਹ ਜਾਰੀ ਰੱਖਾਂਗੇ। ਸੋ ਉਮੀਦ ਆ ਕਿ ਜਿਹੜੀ ਅਮਰੀਕਨ ਸਰਕਾਰ ਹੈ ਜਾਂ ਜਿਹੜੇ ਅਮਰੀਕਾ ਦੇ ਲੀਡਰ ਨੇ, ਉਹ ਇਹਨੂੰ ਟੇਕ ਅਪ ਇੰਡੀਅਨ ਸਰਕਾਰ ਨਾਲ ਕਰਨਗੇ। ਉਹਨਾਂ ਨੇ ਕਿਹਾ ਸੀ ਆਪਣਾ ਜਿਹੜਾ ਸਾਡਾ ਸਟੇਟ ਡਿਪਾਰਟਮੈਂਟ ਆ ਅਮਰੀਕਾ ਦਾ, ਉਹਦੇ ਨਾਲ ਵੀ ਟੇਕ ਅਪ ਕਰਾਂਗੇ, ਇੰਡੀਅਨ ਗਵਰਨਮੈਂਟ ਨਾਲ ਵੀ ਕਰਾਂਗੇ। ਹੁਣ ਸਿੱਟਾ ਕੀ ਨਿਕਲਦਾ ਇਹ ਤਾਂ ਟਾਈਮ ਦੱਸੂਗਾ, ਇਹ ਤਾਂ ਵਾਹਿਗੁਰੂ ਜਾਣਦਾ, ਪਰ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ। ਇਹਦੇ ਨਾਲ ਹੀ ਮੈਂ ਬੇਨਤੀ ਕਰੂੰਗਾ ਕਿ ਭਾਰਤ ਸਰਕਾਰ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਕਿ ਜਿਹੜੇ ਬਾਹਰ ਦੇ ਸਾਡੇ ਐਨ ਆਰ ਆਈ ਨੇ, ਜਿਹੜੇ ਬਾਹਰ ਦੇ ਸਿੱਖ ਨੇ, ਪੰਜਾਬੀ ਨੇ, ਉਹਨਾਂ ਦੇ ਵਿੱਚ ਇਹ ਜਿਹੜਾ ਹੈਗਾ ਭਾਰੀ ਹਮਦਰਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਲਈ ਤੇ ਜਿਹੜੇ ਬੰਦੀ ਸਿੰਘ ਨੇ, ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੈਠੇ ਨੇ ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋ ਗਈ ਉਹਨਾਂ ਲਈ। ਸੋ ਉਹਨਾਂ ਵਾਸਤੇ ਜ਼ਰੂਰ ਤੁਸੀਂ ਸੋਚੋ ਤੇ ਇਹਨਾਂ ਦੀ ਬੇਨਤੀ ਨੂੰ ਮੰਨਦੇ ਹੋਏ ਇਹਨਾਂ ਨੂੰ ਰਿਲੀਜ਼ ਕਰੋ, ਕਿਉਂਕਿ ਐਨ ਆਰ ਆਈਆਂ ਦਾ ਭਾਰਤ ਦੀ ਤਰੱਕੀ ਦੇ ਵਿੱਚ ਤੇ ਜਿਹੜੀ ਪੰਜਾਬ ਦੀ ਤਰੱਕੀ 'ਚ ਬਹੁਤ ਵੱਡਾ ਹੱਥ ਹੈ। ਦੋ ਤਿੰਨ ਜਿਹੜੇ, ਕਿਉਂਕਿ ਅਮਰੀਕਾ ਜਿਹੜਾ ਹੈਗਾ, ਜਿਵੇਂ ਮੈਂ ਅੱਗੇ ਵੀ ਦੱਸਿਆ ਤੁਹਾਨੂੰ ਕਿ ਇੱਕ ਇਹ ਇਹਦੇ ਬਹੁਤ ਵਧੀਆ ਰਿਲੇਸ਼ਨ ਨੇ ਇੰਡੀਆ ਦੇ ਨਾਲ, ਇਹ ਬੜਾ ਸਟਰੋਂਗ ਤੇ ਵਾਈਬ੍ਰੈਂਟ ਇੰਡੀਆ ਦੇਖਣਾ ਚਾਹੁੰਦੇ ਆ। ਤੇ ਇਹ ਜਿਹੜੀ ਲੇਕਿਨ ਜਿੱਥੇ ਹਿਊਮਨ ਰਾਈਟ ਦਾ ਇਸ਼ੂ ਆ ਜਾਂਦਾ, ਉੱਥੇ ਸਟੈਂਡ ਲੈਂਦੇ ਨੇ ਤੇ ਹਿਊਮਨ ਰਾਈਟ ਦੇ ਉੱਤੇ ਡਟ ਕੇ ਪਹਿਰਾ ਦਿੰਦੇ ਆ। ਲੇਕਿਨ ਜਿਹੜੀ as far as relationship is concerned, India ਤੇ ਅਮਰੀਕਾ ਦੇ ਬਹੁਤ ਵਧੀਆ ਰਿਲੇਸ਼ਨ ਨੇ। ਦੋਨੇ ਮੁਲਕ ਜਿਹੜੇ ਨੇ ਡੈਮੋਕ੍ਰੇਸੀਜ਼ ਨੇ, ਸੈਕੂਲਰ ਨੇ, ਤੇ ਅਮਰੀਕਾ ਬਹੁਤ ਹੀ ਸਟਰੋਂਗ ਤੇ ਯੂਨਾਈਟਿਡ ਜਿਹੜਾ ਇੰਡੀਆ ਉਹ ਦੇਖਣਾ ਚਾਹੁੰਦਾ। ਤੇ ਇਹ ਲੇਕਿਨ ਇਹਦੇ ਨਾਲ ਨਾਲ ਜਿੱਥੇ ਇਹੋ ਜਿਹੇ ਜਿਹੜੇ ਕੇਸਿਸ ਨੇ, ਇਹ ਐਡਰੈਸ ਹੋਣੇ ਚਾਹੀਦੇ ਆ, ਕਿਉਂਕਿ ਸੀਰੀਅਸ ਮਤਲਬ ਮਸਲਾ ਇੰਟਰਨੈਸ਼ਨਲ ਲੈਵਲ ਤੇ। ਸੋ ਅਸੀਂ ਇਹਨੂੰ ਉਠਾਇਆ, ਸਾਡੀ ਕੋਸ਼ਿਸ਼ ਹੈਗੀ ਆ ਕਿ ਇਹ ਰਿਜ਼ੋਲਵ ਹੋਵੇ ਤੇ ਅਸੀਂ ਫੇਰ ਬੇਨਤੀ ਕਰਦੇ ਆ ਜਿਹੜੀ ਹੈਗੀ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਕਿ ਇਹ ਜਿਹੜੇ ਇਸ਼ੂਜ਼ ਨੇ ਇਹਨਾਂ ਨੂੰ ਰਿਜ਼ੋਲਵ ਕੀਤਾ ਜਾਵੇ। ਸਤਿ ਸ਼੍ਰੀ ਅਕਾਲ।